ਹਾਂਜੀ, ਇੱਧਰ ਬਣਾਉਣ ਲੱਗੇ ਹਾਂ ਜੀ ਆਪਾਂ ਬੇਸਣ ਦਾ ਚੀਲਾ। ਤੇ ਇਹ ਆਪਾਂ ਬੇਸਣ ਲੈ ਲਿੱਤਾ ਆ ਤੇ ਇੱਧਰ ਜਿਹੜਾ ਆ ਮੈਂ ਪਿਆਜ਼, ਅਦਰਕ ਤੇ ਹਰੀ ਮਿਰਚ ਉਹ ਕ੍ਰਸ਼ ਕਰਕੇ ਰੱਖ ਲਈ। ਤੇ ਇਹ ਕੀਤਾ ਹੈ ਜੀ ਆਪਾਂ ਅੱਧਾ ਘਈਆ, ਘਈਏ ਵਾਲੇ ਚੀਲੇ ਬਣਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਜਿਹੜੇ ਆਪਣੇ ਰੂਟੀਨ ਦੇ ਮਸਾਲੇ ਹੁੰਦੇ ਆ। ਤੇ ਇੱਧਰ ਆਪਾਂ ਇਹਦੇ ਵਿੱਚ ਐਡ ਕਰ ਰਹੇ ਹਾਂ ਕਸਤੂਰੀ ਮੇਥੀ, ਇਹਦਾ ਟੇਸਟ ਜਿਹੜਾ ਬਹੁਤ ਵਧੀਆ ਆਉਂਦਾ ਆ। ਤੇ ਨਾਲ ਹੀ ਇੱਧਰ ਆਪਾਂ ਗਰਮ ਮਸਾਲਾ, ਥੋੜ੍ਹੀ ਜਿਹੀ ਪਾਵਾਂਗੇ ਜੀ ਆਪਾਂ ਅਜਵਾਇਨ। ਅਜਵਾਇਨ ਦਾ ਟੇਸਟ ਬਹੁਤ ਵਧੀਆ ਲੱਗਦਾ ਹੈ। ਥੋੜ੍ਹੀ ਜਿਹੀ ਹਲਦੀ, ਤੇ ਇੱਧਰ ਪਾਤਾ ਜੀ ਆਪਾਂ ਥੋੜ੍ਹਾ ਜਿਹਾ ਜੀਰਾ। ਬਾਹਰ ਹੋ ਰਹੀ ਹੈ ਬਾਰਿਸ਼, ਇਸ ਕਰਕੇ ਮੈਂ ਕਿਹਾ ਚਲੋ ਅੱਜ ਆਪਾਂ ਚੀਲੇ ਬਣਾਉਂਦੇ ਹਾਂ, ਬਾਰਿਸ਼ ਦੇ ਮੌਸਮ 'ਚ ਵਧੀਆ ਲੱਗੂਗੇ। ਤੇ ਨਮਕ ਪਾਵਾਂਗੇ ਜੀ ਆਪਾਂ ਆਪਣੇ ਟੇਸਟ ਦੇ ਅਨੁਸਾਰ। ਤੇ ਇਹ ਤਾਂ ਹੋ ਗਏ ਜੀ ਆਪਣੇ ਡਰਾਈ ਮਸਾਲੇ। ਹੁਣ ਆਪਾਂ ਇਹਦੇ ਵਿੱਚ ਐਡ ਕਰ ਲੈਂਦੇ ਹਾਂ ਜਿਹੜਾ ਆਪਾਂ ਪਿਆਜ਼ ਤੇ ਹਰੀ ਮਿਰਚ ਰੱਖੀ ਹੋਈ ਸੀਗੀ। ਤੇ ਨਾਲ ਹੀ ਐਡ ਕਰ ਲੈਂਦੇ ਹਾਂ ਆਪਾਂ ਘਈਆ। ਇਹ ਮੈਂ ਪਾਣੀ 'ਚ ਭਿਗੋਤਾ ਸੀ, ਜੇ ਆਪਾਂ ਇੱਦਾਂ ਹੀ ਰੱਖ ਲਓ ਨਾ, ਇਹ ਕਾਲਾ ਕਾਲਾ ਹੋ ਜਾਂਦਾ ਆ। ਬਸ ਬਹੁਤ ਹੈ ਇੰਨਾ ਕੁ, ਕਿਉਂਕਿ ਫਿਰ ਜ਼ਿਆਦਾ ਇਹੀ ਚੀਜ਼ਾਂ ਜਿਹੜੀਆਂ ਹੋ ਜਾਣਗੀਆਂ, ਜਿੱਦਾਂ ਆਪਾਂ ਪਿਆਜ਼ ਵਗੈਰਾ ਵੀ ਪਾਇਆ। ਤੇ ਹੁਣ ਆਪਾਂ ਇਹਦਾ ਬਣਾ ਲਾਂਗੇ ਘੋਲ, ਥੋੜ੍ਹਾ ਥੋੜ੍ਹਾ ਪਾਣੀ ਪਾ ਕੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਪਾਵਾਂਗੇ, ਕਿਉਂਕਿ ਘਈਏ ਵਿੱਚ ਵੀ ਜਿਹੜਾ ਪਾਣੀ ਦੀ ਉਹ ਹੁੰਦਾ ਹੈ ਨੈਚੁਰਲ, ਤੇ ਨਮਕ ਤੇ ਉਹਦੇ ਨਾਲ ਇਹ ਵੀ ਪਾਣੀ ਜਿਹੜਾ ਛੱਡ ਦੂਗਾ, ਤੇ ਫਿਰ ਜਿਹੜਾ ਜ਼ਿਆਦਾ ਪਤਲਾ ਨਾ ਹੋ ਜਾਵੇ।
ਐਨ ਅੱਛੀ ਤਰ੍ਹਾਂ ਨਾਲ ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 1 ਚਮਚ ਤੇਲ ਦਾ। ਲੋ ਜੀ, ਇਹ ਛੋਟਾ ਚਮਚ ਹੈ, ਇਸ ਕਰਕੇ ਮੈਂ ਇਹਦੇ ਵਿੱਚ 2-2.5 ਚਮਚ ਪਾਤੇ। ਇਹਦੇ ਨਾਲ ਜਿਹੜਾ ਹੈ ਨਾ ਆਪਣਾ ਚੀਲਾ ਤਵੇ ਤੇ ਚਿਪਕੂਗਾ ਨਹੀਂ। ਹੁਣ ਇਹਨੂੰ ਮੈਂ 10 ਮਿੰਟ ਵਾਸਤੇ ਢੱਕ ਕੇ ਰੱਖ ਦਿੰਦੀ ਹਾਂ, ਜਦ ਨੂੰ ਮੈਂ ਆਪਣਾ ਹੋਰ ਕੰਮ ਕਰ ਲੈਂਦੀ ਹਾਂ। ਤੇ ਇਹ ਅੱਛੀ ਤਰ੍ਹਾਂ ਨਾਲ ਜਿਹੜਾ ਹੈ ਨਾ ਬੇਸਣ ਆਪਣਾ ਫੁੱਲ ਜੂਗਾ। ਤੇ ਦੇਖੋ, ਆਪਣਾ ਬੇਸਣ ਬਿਲਕੁਲ ਸਹੀ ਹੋ ਚੁੱਕਾ ਹੈ। ਤੇ ਹੁਣ ਆਪਾਂ ਇਹਨੂੰ 10 ਮਿੰਟ ਵਾਸਤੇ ਰੱਖ ਦਿੰਦੇ ਹਾਂ ਤੇ ਜਦ ਨੂੰ ਮੈਂ ਹੋਰ ਕੰਮ ਕਰ ਲਵਾਂ।
ਲੋ ਜੀ, ਤਵਾ ਆਪਾਂ ਰੱਖ ਲਿੱਤਾ ਹੈ ਤੇ ਤਵਾ ਆਪਣਾ ਗਰਮ ਹੋ ਗਿਆ। ਇਹਦੇ ਤੇ ਲਗਾ ਲੈਂਦੇ ਜੀ ਆਪਾਂ ਅੱਛੀ ਤਰ੍ਹਾਂ ਨਾਲ ਤੇਲ। ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਰਹੇ ਹਾਂ। ਤੇ ਅੱਛੀ ਤਰ੍ਹਾਂ ਨਾਲ ਤੇਲ ਲਗਾ ਕੇ ਹੁਣ ਆਪਾਂ ਇਹਦੇ ਤੇ ਪਾਵਾਂਗੇ ਜਿਹੜਾ ਆਪਾਂ ਘੋਲ ਬਣਾ ਕੇ ਰੱਖਿਆ ਬੇਸਣ ਦਾ। ਤੇ ਅੱਛੀ ਤਰ੍ਹਾਂ ਨਾਲ ਇਹਨੂੰ ਫੈਲਾ ਦਾਂਗੇ ਕਿਸੇ ਵੀ ਮਤਲਬ ਕਿ ਸਪੂਨ ਦੀ ਸਹਾਇਤਾ ਨਾਲ, ਜਿੱਦਾਂ ਦੇਖੋ ਤੁਸੀਂ ਮੈਂ ਤੇ ਬਿਲਕੁਲ ਬਹੁਤ ਵਧੀਆ ਵੱਡੀ ਜਿਹਾ ਬਣ ਗਿਆ ਆਪਣਾ, ਐਨ ਵਧੀਆ ਸ਼ੇਪ ਆਈ ਆ। ਤੇ ਹੁਣ ਥੋੜ੍ਹੀ ਦੇਰ ਆਪਾਂ ਇਹਨੂੰ ਹਲਕੇ ਸੇਕ ਤੇ ਪਕਾਵਾਂਗੇ। ਮੇਰੇ ਤੋਂ ਗੈਸ ਬੰਦ ਹੋ ਗਿਆ ਸੀਗਾ। ਤੇ ਹਲਕੇ ਸੇਕ ਤੇ ਪਕਾਵਾਂਗੇ। ਦੇਖੋ ਤੁਸੀਂ, ਜਿਹੜਾ ਆਪਣਾ ਚੀਲਾ ਹੈ ਕਿੰਨੀ ਅੱਛੀ ਤਰ੍ਹਾਂ ਨਾਲ ਪੱਕ ਰਿਹਾ ਹੈ। ਇਹਨਾਂ ਨੂੰ ਥੋੜ੍ਹਾ ਜਿਹਾ ਮੈਂ ਓਇਲ ਥੋੜ੍ਹਾ ਜ਼ਿਆਦਾ ਲਾਇਆ, ਕਿਉਂਕਿ ਬੱਚੇ ਥੋੜ੍ਹਾ ਜਿਹਾ ਓਇਲੀ ਜਿਹਾ ਜਿਵੇਂ ਖਾਣਾ ਪਸੰਦ ਕਰਦੇ ਆ ਨਾ। ਆਪਾਂ ਨੂੰ ਤਾਂ ਜਿਵੇਂ ਹੁਣ ਸੁੱਕਾ ਸੁੱਕਾ ਜਿਹਾ ਖਾਣ ਦੀ ਆਦਤ ਆ, ਤੇ ਬੱਚਿਆਂ ਨੂੰ ਇਹ ਹੁੰਦਾ ਵੀ ਸਾਨੂੰ ਪਕੌੜਿਆਂ ਦੀ ਤਰ੍ਹਾਂ ਵਧੀਆ ਜਿਹਾ ਟੇਸਟ ਆਵੇ। ਤਾਂ ਇਸ ਕਰਕੇ ਜਿਹੜਾ ਪਹਿਲਾਂ ਮੈਂ ਬਣਾਏ ਆ, ਉਹਨਾਂ ਨੂੰ ਥੋੜ੍ਹਾ ਜਿਹਾ ਓਇਲ ਮੈਂ ਜ਼ਿਆਦਾ ਲਗਾਇਆ ਹੈ। ਜਿਹੜੇ ਬਾਅਦ ਵਿੱਚ ਫਿਰ ਮੈਂ ਆਪਣੇ ਵਾਸਤੇ ਬਣਾਏ ਆ, ਉਹਨਾਂ 'ਤੇ ਮੈਂ ਓਇਲ ਜਿਹੜਾ, ਕਿਉਂਕਿ ਜਾਨੂੰ ਜਿਹੜਾ ਆਪਣਾ ਤਵਾ ਉਹ ਵੀ ਐਨ ਅੱਛੀ ਤਰ੍ਹਾਂ ਨਾਲ ਗਰੀਸ ਹੋ ਜਾਂਦਾ ਆ ਕਾਫੀ ਚੀਲੇ ਬਣਨ ਤੋਂ ਬਾਅਦ। ਤੇ ਇੱਧਰ ਦੇਖੋ, ਮੈਂ ਪਲੇਟ ਲਗਾਤੀ, ਮੈਂ ਖਾਊਂਗੀ ਦਹੀਂ ਨਾਲ, ਪਰ ਇਹ ਬੱਚਿਆਂ ਵਾਸਤੇ ਆ, ਉਹਨਾਂ ਨੇ ਖਾਣੇ ਆ ਸੌਸ ਨਾਲ। ਤੇ ਸੌਸ ਬਣਾਈ ਸੀ ਜੀ ਮੈਂ ਘਰੇ, ਜਿਹੜੀ ਹੁਣ ਰੱਖੜੀ ਤੇ ਉਹੀ ਚੱਲ ਰਹੀ ਹੈ ਹਲੇ। ਤੇ ਇੱਧਰ ਮੈਂ ਨਾਲ ਦੀ ਨਾਲ ਆਇਲ ਲਗਾ ਕੇ ਫਟਾਫਟ ਜਿਹੜੇ ਆ ਚੀਲੇ ਬਣਾ ਲੂੰਗੀ। ਦੇਖੋ ਤੁਸੀਂ, ਬਿਲਕੁਲ ਨਹੀਂ ਚਿਪਕ ਰਹੇ ਔਰ ਫਟਾਫਟ ਬਣ ਵੀ ਰਹੇ ਆ। ਤੇ ਜਦ ਕਿ ਆਪਾਂ ਇਹਦੇ ਵਿੱਚ ਕੋਈ ਖਾਸ ਇਹਦੇ ਵਿੱਚ ਜਿਹੜਾ ਆ ਆਪਾਂ ਨਹੀਂ ਪਾਇਆ ਹੈਗਾ, ਸਿਰਫ ਹਲਕਾ ਜਿਹਾ ਤੇਲ ਮੈਂ ਇਹਦੇ ਵਿੱਚ ਪਾ ਦਿੱਤਾ ਸੀਗਾ, ਜਿਹੜਾ ਆਪਾਂ ਘੋਲ ਬਣਾਇਆ ਸੀਗਾ, ਤੇ ਉਹਦੇ ਵਿੱਚ ਆਪਾਂ ਘਈਆ ਵੀ ਐਡ ਕੀਤਾ ਸੀਗਾ। ਤੇ ਘਈਆ ਵਾਲੇ ਚੀਲੇ ਬਣਾਏ ਆਪਾਂ, ਬਹੁਤ ਜ਼ਿਆਦਾ ਟੇਸਟੀ। ਤੁਸੀਂ ਵੀ ਬਣਾ ਕੇ ਦੇਖਿਓ, ਇੰਨੇ ਟੇਸਟੀ ਬਣੇ ਨਾ। ਪਹਿਲਾਂ ਮੈਂ ਘਈਆ ਦੇ ਪਰਾਂਠੇ ਬਣਾਉਣੇ ਸੀਗੇ, ਫਿਰ ਪਰਾਂਠੇ ਬਣਾਉਣ ਲੱਗੀ ਤਾਂ ਉੱਧਰੋਂ ਬਾਰਿਸ਼ ਹੋ ਰਹੀ ਸੀਗੀ। ਬਾਰਿਸ਼ ਹੁੰਦੇ ਹੁੰਦੇ ਮਨ ਕਰ ਗਿਆ, ਮੈਂ ਕਿਹਾ ਚਲੋ ਅੱਜ ਆਪਾਂ ਬੇਸਣ ਦੇ ਚੀਲੇ ਬਣਾ ਕੇ ਦੇਖਦੇ ਹਾਂ ਨਾ। ਤੇ ਉਹ ਇੰਨੇ ਵਧੀਆ ਬਣੇ, ਇੰਨੇ ਜ਼ਿਆਦਾ ਟੇਸਟੀ ਬਣੇ, ਸਾਰਿਆਂ ਨੇ ਖੁਸ਼ ਹੋ ਕੇ ਖਾਧੇ ਤੇ ਮੈਂ ਵੀ ਖੁਸ਼ ਹੋ ਕੇ ਖਾਧੇ, ਕਿਉਂਕਿ ਬਹੁਤ ਟੇਸਟੀ ਲੱਗੇ ਨਾ। ਕਾਫੀ ਦਿਨਾਂ ਬਾਅਦ ਬਣਾਏ ਸੀਗੇ, ਬਹੁਤ ਟੇਸਟੀ ਲੱਗੇ। ਇਸੇ ਤਰ੍ਹਾਂ ਆਪਾਂ ਜਿਹੜੇ ਆ ਮਤਲਬ ਕਿ ਗੁੜ ਵਾਲੇ ਜਿੱਦਾਂ ਪੂੜੇ ਬਣਾਈ ਦੇ, ਉਹ ਵੀ ਇਸੇ ਤਰ੍ਹਾਂ ਬਣ ਜਾਂਦੇ ਆ ਆਪਣੇ, ਜਿਸ ਤਰ੍ਹਾਂ ਆਪਾਂ ਇਹ ਚੀਲੇ ਬਣਾਏ ਆ ਨਾ। ਤੁਸੀਂ ਦੇਖ ਸਕਦੇ ਹੋ, ਤਵਾ ਆਪਣਾ ਬਿਲਕੁਲ ਡਰਾਈ ਹੋ ਚੁੱਕਾ ਹੁਣ, ਤੇ ਉਹਦੇ ਤੇ ਮੈਂ ਬਿਲਕੁਲ ਬਸ ਹਲਕਾ ਜਿਹਾ ਆਇਲ ਲਗਾ ਕੇ ਜਿਹੜਾ ਆ ਅੱਗੇ ਚੀਲੇ ਬਣਾਉਂਗੀ, ਕਿਉਂਕਿ ਘਰ ਦੇ ਵਿੱਚ ਸਾਰਿਆਂ ਨੂੰ ਵਧੀਆ ਲੱਗਦੇ ਆ ਚੀਲੇ ਖਾਣੇ, ਹੈ ਨਾ। ਤੇ ਬਸ ਉਦੋਂ ਹੀ ਘੋਲ ਆਉਂਦੀ ਹੈ ਜਦੋਂ ਚਿਪਕਣ ਲੱਗ ਜਾਂਦੇ ਆ। ਪਹਿਲਾਂ ਮੈਂ ਵੀ ਵਿੱਚ ਬਣਾਉਣੇ ਛੱਡ ਦਿੱਤੇ ਸੀਗੇ, ਕਿਉਂਕਿ ਨਾ ਚਿਪਕ ਜਾਂਦੇ ਸੀਗੇ, ਤਾਂ ਉਸ ਤੋਂ ਬਾਅਦ ਫਿਰ ਬਹੁਤ ਗੁੱਸਾ ਆਉਂਦਾ ਸੀ ਜਦੋਂ ਤਵੇ ਤੋਂ ਉੱਤੋਂ ਉੱਠਦੇ ਹੀ ਨਹੀਂ ਸੀਗੇ, ਹੈ ਨਾ। ਤੇ ਹੁਣ ਦੇਖੋ ਤੁਸੀਂ, ਨਾਲ ਦੀ ਨਾਲ ਮੈਂ ਪਾ ਰਹੀ ਹਾਂ, ਨਾਲ ਦੀ ਨਾਲ ਪਲਟ ਦਿੱਤਾ ਆ, ਤਾਂ ਕਿੰਨਾ ਅੱਛੀ ਤਰ੍ਹਾਂ ਨਾਲ ਪਲਟੇ ਜਾ ਰਿਹਾ, ਜਿਵੇਂ ਆਪਾਂ ਪਰਾਂਠੇ ਬਣਾ ਰਹੇ ਹੋਈਏ। ਤਾਂ ਤੁਸੀਂ ਵੀ ਦੇਖਿਓ ਕੋਸ਼ਿਸ਼ ਕਰਕੇ ਇੱਦਾਂ ਹੀ, ਪਹਿਲਾਂ ਆਇਲ ਦੇ 2 ਚਮਚੇ ਉਹਦੇ ਵਿੱਚ, ਜਦੋਂ ਆਪਾਂ ਬੇਸਣ ਬਣਾਉਂਦੇ ਹਾਂ, ਘੋਲ ਬਣਾਉਂਦੇ ਹਾਂ, ਉਹਦੇ ਵਿੱਚ ਐਡ ਕਰ ਲਿਓ ਤੇ ਉਸ ਤੋਂ ਬਾਅਦ ਬਣਾ ਕੇ ਦੇਖਿਓ। ਤੇ ਬਿਨਾਂ ਆਇਲ ਤੋਂ ਵੀ ਨਹੀਂ ਚਿਪਕਦੇ ਹੈਗੇ। ਬਿਨਾਂ ਆਇਲ, ਜਿਵੇਂ ਆਪਾਂ ਤਵੇ 'ਤੇ ਆਇਲ ਤੋਂ ਬਿਨਾਂ ਵੀ ਆਪਾਂ ਇਹਨੂੰ ਐਡ ਮਤਲਬ ਕਿ ਪਾਉਂਦੇ ਆ ਨਾ ਤਵੇ 'ਤੇ, ਤਾਂ ਵੀ ਨਹੀਂ ਚਿਪਕਦੇ। ਇਹ ਪਹਿਲਾਂ ਬੱਚਿਆਂ ਵਾਸਤੇ ਬਣ ਰਹੇ ਸੀ, ਇਸ ਕਰਕੇ ਫਿਰ ਆਇਲ ਵਾਲੇ ਸੀ, ਆਇਲ ਵਾਲਾ ਜਿਹੜਾ ਆਪਣਾ ਤਵਾ ਆ। ਤੇ ਕਿਉਂਕਿ ਤੁਹਾਨੂੰ ਪਤਾ ਹੈ ਬੱਚਿਆਂ ਨੂੰ ਜਿਹੜੀਆਂ ਚੀਜ਼ਾਂ ਆ ਥੋੜ੍ਹੀਆਂ ਜਿਹੀਆਂ ਕ੍ਰਿਸਪੀ ਜਿਹੀਆਂ, ਓਇਲੀ ਜਿਹੀਆਂ ਪਸੰਦ ਆ, ਤੇ ਜਿੱਦਾਂ ਆਪਣੇ ਵਰਗੇ ਤਾਂ ਹਲਕੇ ਜਿਹੇ ਉਹਦੇ ਵਾਲੇ ਖਾ ਸਕਦੇ ਆ ਨਾ। ਤੇ ਆਹ ਦੇਖੋ, ਹੁਣ ਮੈਂ ਬਿਲਕੁਲ ਹਲਕਾ ਤੇਲ ਲਗਾਇਆ ਆ, ਤੇ ਇਹ ਵੀ ਤੁਸੀਂ ਦੇਖਿਓ ਤੁਸੀਂ ਕਿੰਨਾ ਵਧੀਆ ਫਟਾਫਟ ਜਿਹੜਾ ਆਪਣਾ ਚੀਲਾ ਬਣ ਜੂਗਾ। ਤੇ ਬਿਲਕੁਲ ਬੱਚਿਆਂ ਨੂੰ ਮੈਂ ਦੱਸਿਆ ਨਹੀਂ ਸੀ ਵੀ ਇਹਦੇ ਵਿੱਚ ਮੈਂ ਘਈਆ ਐਡ ਕੀਤਾ, ਕਿਉਂਕਿ ਮੇਰੇ ਬੱਚਿਆਂ ਨੂੰ ਬਿਲਕੁਲ ਘਈਆ ਪਸੰਦ ਨਹੀਂ। ਆਪਣੇ ਇੰਨੇ ਘਈਏ ਲੱਗਦੇ ਆ, ਬੇਲਾਂ ਜਿਹੜੀਆਂ ਲਾਈਆਂ ਹੋਈਆਂ ਆ, ਹੁਣ ਬਰਸਾਤ ਪੈਣ ਕਰਕੇ ਨਾ ਬਹੁਤ ਘਈਏ ਜਿਹੜੇ ਉਤਰਦੇ ਆ, ਤੇ ਬੱਚੇ ਜਿਹੜੇ ਆ ਮੂੰਹ ਨਹੀਂ ਲਾਉਂਦੇ, ਬੱਚਿਆਂ ਨੂੰ ਬਿਲਕੁਲ ਪਸੰਦ ਨਹੀਂ ਹੈਗਾ ਘਈਆ। ਤੇ ਫਿਰ ਮੈਂ ਕੀ ਕੀਤਾ, ਮੈਂ ਕਿਹਾ ਅੱਜ ਆਪਾਂ ਨਾ ਇਹਦੇ ਵਿੱਚ ਪਾ ਲੈਂਦੇ ਹਾਂ ਚੀਲਿਆਂ 'ਚ, ਦੇਖਦੇ ਹਾਂ ਬੱਚਿਆਂ ਨੂੰ ਪਤਾ ਲੱਗਦਾ। ਪਰ ਉਹਨਾਂ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਵੀ ਮੈਂ ਇਹਦੇ ਵਿੱਚ ਘਈਆ ਪਾਇਆ ਹੋਇਆ। ਜਦੋਂ ਉਹਨਾਂ ਨੇ ਖਾ ਲਏ, ਉਦੋਂ ਮੈਂ ਉਹਨਾਂ ਨੂੰ ਦੱਸਿਆ ਵੀ ਮੈਂ ਘਈਏ ਵਾਲੇ ਚੀਲੇ ਬਣਾਏ ਸੀਗੇ, ਤਾਂ ਉਹ ਬੜੇ ਮਤਲਬ ਕਿ ਹੈਰਾਨ ਹੋਏ ਔਰ ਹੱਸ ਰਹੇ ਸੀ, "ਮੰਮਾ, ਬਿਲਕੁਲ ਟੇਸਟ ਦਾ ਪਤਾ ਨਹੀਂ ਲੱਗਿਆ।" ਮੈਂ ਕਿਹਾ ਤਾਂ ਹੀ ਨਹੀਂ ਤੁਸੀਂ ਖਾਂਦੇ ਹੈਗੇ, ਹੈ ਨਾ।
ਕਿਉਂਕਿ ਹਰ ਇੱਕ ਚੀਜ਼ ਬੱਚਿਆਂ ਨੂੰ ਖਾਣੀ ਚਾਹੀਦੀ ਹੈ, ਪਰ ਅੱਜ ਕੱਲ੍ਹ ਦੇ ਬੱਚੇ ਆ ਜਿਹੜੇ ਜ਼ਿਆਦਾਤਰ ਪੀਜ਼ੇ, ਬਰਗਰ ਇਹਨਾਂ ਚੀਜ਼ਾਂ ਵੱਲ ਭੱਜਦੇ ਆ। ਘਰ ਦੀਆਂ ਚੀਜ਼ਾਂ ਨੂੰ ਤਾਂ ਉਹ ਦੇਖਣਾ ਵੀ ਪਸੰਦ ਨਹੀਂ ਕਰਦੇ, ਹੈ ਨਾ। ਅਤੇ ਇੱਧਰ ਜਿਹੜੇ ਫਟਾਫਟ ਤੁਹਾਡੇ ਨਾਲ ਗੱਲਾਂ ਮਾਰਦੇ ਮਾਰਦੇ ਦੇਖੋ ਮੈਂ ਕਿੰਨੇ ਚੀਲੇ ਜਿਹੜੇ ਫਟਾਫਟ ਬਣਾ ਰਹੀ ਹਾਂ ਅਤੇ ਔਰ ਬਹੁਤ ਛੇਤੀ ਛੇਤੀ ਬਣਦੇ ਆ। ਜਿੱਦਾਂ ਮੈਂ ਬਣਾ ਰਹੀ ਹਾਂ, ਇਸ ਤਰ੍ਹਾਂ ਬਣਦੇ ਵੀ ਬਹੁਤ ਜਲਦੀ ਜਲਦੀ ਆ। ਬਸ ਇੱਕ ਇਹ ਹੁੰਦਾ ਵੀ ਤਵੇ ਨਾਲ ਨਾ ਚਿਪਕਣ, ਤਵੇ ਨਾਲ ਚਿਪਕਦੇ ਉਦੋਂ ਬਹੁਤ ਗੁੱਸਾ ਆਉਂਦਾ ਆ। ਮੈਨੂੰ ਲੱਗਦਾ ਕਾਫੀ ਘਰਾਂ ਵਿੱਚ ਤਾਂ ਤਾਂ ਹੀ ਨਹੀਂ ਬਣਾਏ ਜਾਂਦੇ ਵੀ ਤਵੇ ਨਾਲ ਚਿਪਕ ਜਾਂਦੇ ਆ ਨਾ। ਅਤੇ ਇੱਧਰ ਦੇਖੋ ਮੈਂ ਕਿੰਨਾ ਘੱਟ ਓਇਲ ਲਗਾਇਆ ਸੀਗਾ, ਉਹਦੇ ਨਾਲ ਵੀ ਕਿੰਨੀ ਛੇਤੀ ਜਿਹੜਾ ਆਪਣੇ ਚੀਲਾ ਜਿਹੜਾ ਬਣ ਗਿਆ ਆ। ਅਤੇ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਜੀ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਵੀ ਕਰਨਾ। ਕਮੈਂਟ ਕਰਕੇ ਦੱਸਣਾ ਤੁਹਾਨੂੰ ਕਿੱਦਾਂ ਦੀ ਲੱਗੀ ਅੱਜ ਦੀ ਵੀਡੀਓ, ਅਤੇ ਅੱਗੇ ਵਾਸਤੇ ਜਿਹੜਾ ਤੁਹਾਡੇ ਵਾਸਤੇ ਹੋਰ ਵਧੀਆ ਵੀਡੀਓ ਲਿਆ ਸਕੀਏ, ਹੋਰ ਮਿਹਨਤ ਕਰ ਸਕੀਏ, ਹੈ ਨਾ। ਅਤੇ ਜਲਦੀ ਜਲਦੀ ਜਿਹੜੇ ਆ 1000 ਸਬਸਕ੍ਰਾਈਬਰ ਕਰਵਾ ਦਿਓ ਅਤੇ ਤਾਂ ਕਿ ਮੇਰਾ ਚੈਨਲ ਵੀ ਅੱਗੇ ਵੱਧ ਸਕੇ। ਅਤੇ ਇੱਧਰ ਦੇਖੋ ਤੁਸੀਂ ਕਿੰਨੇ ਵਧੀਆ ਜਿਹੜੇ ਮੈਂ ਆਪਣੇ ਵਾਸਤੇ ਬਣਾਏ ਸੀ ਘੱਟ ਘੱਟ ਓਇਲ ਵਾਲੇ, ਅਤੇ ਇਹਦੇ ਵਿੱਚ ਬਿਲਕੁਲ ਓਇਲ ਨਹੀਂ ਹੈਗਾ, ਤੁਸੀਂ ਇਹਦੇ 'ਤੇ ਤਵੇ 'ਤੇ ਦੇਖ ਸਕਦੇ ਹੋ। ਅਤੇ ਇਹ ਬਿਲਕੁਲ ਰੋਟੀਆਂ ਦੀ ਤਰ੍ਹਾਂ ਬਣੇ ਸੀਗੇ। ਅਤੇ ਚਲੋ ਜੀ, ਇੱਧਰ ਆਪਣੇ ਚੀਲੇ ਬਣ ਗਏ ਆ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ
ਵਧੀਆ ਲੱਗੂਗੀ। ਤੇ ਇੱਧਰ ਮੇਰੀ ਪਲੇਟਿੰਗ ਵੀ ਲੱਗ ਗਈ, ਹੁਣ ਜਾ ਕੇ ਆਪਾਂ ਖਾਂਦੇ ਹਾਂ। ਤੇ ਚਲੋ ਜੀ, ਬਾਏ ਬਾਏ, ਸਤਿ ਸ੍ਰੀ ਅਕਾਲ।